ਬਾਈ ਜੀ, ਮੈਂ ਗਿਆ ਆਪਣੇ ਮਿੱਤਰ ਦੇ ਵਰਕਸ਼ਾਪ ਤੇ, ਛੰਨੇ ਫਤੂਹੀ ਖੇੜਾ ਪਿੰਡ। ਉੱਥੇ ਬੈਠਾ ਬਾਕਸ ਬਣਾਈ ਜਾਂਦਾ ਸੀ। ਮੈਂ ਇਹਨੂੰ ਪੁੱਛਿਆ ਵੀ ਇਹ ਕੀ ਬਣਾਈ ਜਾਂਦੇ ਆ? ਇਹ ਕਹਿੰਦਾ ਨਾ ਆਪਾਂ ਟਰਾਲੀ ਦੇ Lift ਲਾਉਂਦੇ ਆ। ਟਰਾਲੀ ਕੋਈ Tractor ਦੇ ਬਿਨਾਂ Lift ਦੇ ਹੱਥ ਲਾਏ ਟਰਾਲੀ ਦੇ ਖੁਦ ਦੇ ਉੱਤੇ ਲੀਵਰ ਲੱਗਿਆ ਹੋਊ, ਉੱਥੋਂ ਆਪੇ Lift ਚੱਕਿਆ ਕਰੂਗੀ। ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਕਿਸ ਤਰ੍ਹਾਂ Lift ਚੱਕਦੀ ਹੈ। ਤੇ ਜਿੰਨੇ ਭਰਾ ਸਾਰੇ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਜਰੂਰ ਸਬਸਕ੍ਰਾਈਬ ਕਰ ਲਿਓ, ਨਾਲੇ ਪੇਜ ਨੂੰ ਫੋਲੋ ਕਰ ਲਿਓ। ਆ ਕਰੀ ਜਾਂਦਾ ਸੈਟਿੰਗ ਵੈਟਿੰਗ ਕੇਰਾਂ ਆਪਦੀ ਪੂਰੀ ਬਣਾ ਕੇ ਸਾਰਾ ਕੁਝ ਲੀਵਰ ਲੂਵਰ ਉਹਦੇ ਉੱਤੇ ਲਾਊਗਾ। ਇਹ ਕਾਰਨ ਪਤਾ ਕੀ ਹੈ ਬਈ, ਕਈ ਵਾਰ ਬੰਦੇ ਨੇ 8-10 ਲੱਖ ਰੁਪਇਆ ਨਵਾਂ Tractor ਲਿਆਂਦਾ ਹੁੰਦਾ ਹੈ ਤੇ ਉਹ ਇਕੱਲਾ Lift ਬਦਲਣ ਕਰਕੇ ਨਾ ਤਾਂ ਮਾੜੀ ਟਰਾਲੀ ਪਾਉਣ ਜੋਗਾ ਹੁੰਦਾ, ਨਾ ਜਿਹੜੇ ਬੰਦੇ ਨੇ ਨਵਾਂ Tractor ਲਿਆਂਦਾ ਹੁੰਦਾ ਉਹ ਆਪਦੀ ਟਰਾਲੀ ਦੇਣ ਜੋਗਾ ਹੁੰਦਾ। ਇਹ ਕ੍ਰਾਸ ਤੇ ਇਸ ਤਰ੍ਹਾਂ Lift ਚੱਕੂਗੀ, ਬਸ ਕ੍ਰਾਸ ਜੋੜਨਾ ਸੀ PTO ਦੀ ਤਾਕਤ ਨਾਲ ਆਪੇ। ਆ ਦੇਖੋ, ਟਰਾਲੀ ਤੇ ਲੀਵਰ ਲੱਗਿਆ ਹੈਗਾ, ਆਪੇ ਲੀਵਰ ਤਾਂਹ ਜਾਊਗਾ ਤੇ ਆਪੇ ਥੱਲੇ ਆਊਗਾ, ਕੋਈ ਤੁਹਾਡੀ ਤੇਲ ਦੀ ਸਮੱਸਿਆ ਨਹੀਂ ਰਹਿਣੀ। ਬਾਕੀ ਮੁੰਡੇ ਦਾ ਤੁਹਾਨੂੰ ਕੰਮ ਕਿਵੇਂ ਲੱਗਿਆ ਜ਼ਰੂਰ ਕਮੈਂਟਾਂ 'ਚ ਕਰਕੇ ਦੱਸਿਓ ਤੇ ਨਾਲੇ ਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਭਰਾ ਆਪਣੀ ਵੀਡੀਓ ਸ਼ੇਅਰ ਕਰਕੇ ਬਾਈ ਕੋਲੇ ਜਾਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦੇਊਗਾ ਇਹ ਮੁੰਡਾ, ਆਪਣਾ ਨਾਂ ਲੈ ਦਿਓ ਜਾ ਕੇ। ਤੇ ਬਾਕੀ ਵੀ ਟਰਾਲੀ 4x4 ਕਰਾਉਣੀ ਹੋਵੇ, ਮਤਲਬ ਖਿਚਾਈ ਕਰਾਉਣੀ ਹੋਵੇ ਟਰਾਲੀ ਦੀ PTO ਤੇ, ਉਹ ਵੀ ਕਰ ਦਿੰਦਾ। ਕੋਈ ਕਿਸੇ ਪ੍ਰਕਾਰ ਦਾ ਤੁਸੀਂ ਸੰਦਾ ਬਣਾਉਣਾ ਹੋਵੇ, ਪੂਰਾ ਐਨ ਚੋਟੀ ਦਾ ਮਿਸਤਰੀ ਹੈ ਯਾਰ। ਤੁਸੀਂ ਜਾ ਕੇ ਗੱਲਬਾਤ ਕਰ ਸਕਦੇ ਹੋ। ਤੁਹਾਨੂੰ ਨੰਬਰ ਵੀ ਦੇ ਦਿੰਦੇ ਆ। ਇਹਦਾ ਨੰਬਰ ਹੈਗਾ ਜੀਵਨ ਦਾ 80544 36365, ਪਿੰਡ ਫਤੂਹੀ ਖੇੜਾ। ਵੀਡੀਓ ਸ਼ੇਅਰ ਜ਼ਰੂਰ ਕਰਿਓ।